ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਪਣੇ ਪਿੰਡ ਵਿੱਚ ਅੱਜ ਅੱਡੇ ਤੇ ਲੱਗਿਆ ਹੋਇਆ ਲੰਗਰ, ਚਾਹ ਪਕੌੜਾ, ਤੇ ਬਾਕੀ ਰਵੀ ਤੁਹਾਨੂੰ ਦਿਖਾਉਂਦਾ ਸਾਰਾ ਵਿਊ।
ਅੰਦਰ ਚਾਹ ਚੱਲ ਰਹੀ ਹੈ, ਨਾਲ ਦੀ ਨਾਲ ਪਕੌੜੇ।
ਆ ਲਓ ਜੀ, ਆ ਲਓ।
ਇੱਧਰ ਬਾਈ ਜੀ ਵੀ ਆਏ ਵੇ ਨੇ।
ਸਤਿ ਸ੍ਰੀ ਅਕਾਲ ਜੀ।
ਉਧਰ ਪਕੌੜੇ ਚੱਲ ਰਹੇ ਆ ਜੀ ਜੀ ਨਾਲ। ਨਾਲ ਦੀ ਨਾਲ ਪਕੌੜੇ ਚੱਲ ਰਹੇ ਆ। ਸੰਗਤ ਪੂਰੀ ਆ ਰਹੀ ਆ।
ਤੇ ਆਪਾਂ ਅੱਜ ਲੱਗੇ ਹੋਏ ਸੀ ਆਪਣੇ ਇੱਥੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਲੇ ਮਹੱਲੇ ਦਾ ਦਿਨ ਚੱਲਦੇ ਆ, ਤੇ ਆਪਾਂ ਲੰਗਰ ਲਾਇਆ ਵਾ ਇੱਥੇ ਪਿੰਡ ਤੇ ਅੱਡੇ ਦੇ ਉੱਤੇ ਆਪਣੇ ਪਿੰਡ ਵਾਲਿਆਂ ਵੱਲੋਂ, ਨਾਲੇ ਅੰਕਲ ਉਹਨਾਂ ਦੇ ਸਾਰੇ ਦੇ ਸਹਿਯੋਗ ਨਾਲ, ਤੇ ਚਾਹ ਪਕੌੜਿਆਂ ਦਾ ਲੰਗਰ ਆ। ਤੇ ਅੱਜ ਵੀ ਚੱਲੂ, ਕੱਲ ਵੀ ਚੱਲੂਗਾ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਵੀ ਕੱਲ ਵੀ। ਤੇ ਅੱਜ ਥੋੜੇ ਮੁੰਡੇ ਘੱਟ ਆ, ਮੁੰਡੇ ਵੀ ਆ ਜਾਣ ਦੋ, ਕੱਲ ਨੂੰ ਜ਼ਿਆਦਾ ਹੋਣਗੇ।
ਉਹ
ਕੱਲ ਜਲੇਬੀਆਂ ਦਾ ਲੰਗਰ ਹੋਊਗਾ, ਹਨਾ।
ਸਾਰੇ ਹੋਲੇ ਮਹੱਲੇ ਤੇ ਗਏ ਵੇ ਆਪਣੇ ਨਾਲ ਦੇ ਸਾਰੇ।
ਹਾਂ, ਉਹਦੇ ਕਰਕੇ ਹੀ ਆ, ਜਿਵੇਂ ਤੁਹਾਨੂੰ ਪਤਾ ਹੀ ਆ, ਤੇ ਉਹ ਲੋਕ ਗਏ ਵੇ, ਜਥਾ ਗਿਆ ਵਾ ਮੁੰਡਿਆਂ ਦਾ, ਤੇ ਉਹਨਾਂ ਨੂੰ ਆ ਜਾਣ ਦੋ। ਕੱਲ ਵੀ ਪੂਰੀ ਤਰ੍ਹਾਂ ਰੌਣਕ ਲਾਵਾਂਗੇ, ਨਾਲੇ ਤੁਹਾਨੂੰ ਅੱਜ ਦਿਖਾਉਂਦੇ ਆ ਵੀ ਕਿੱਦਾਂ ਚੱਲਦਾ।
ਅੱਜ ਵੀ ਸੰਗਤ ਪੂਰੀ ਆ ਵੈਸੇ ਵੀਰ,
ਹਾਂ।
ਸਾਰੇ ਆਏ ਵੇ ਆ। ਸੰਗਤ ਆਈ ਜਾਂਦੀ ਆ।
ਉਹ ਗੱਡੀ ਜਿਹਦੇ ਚੱਕ ਕੇ ਯਾਰ ਪੰਜ ਰੁਪਏ ਟੋਪੀਆਂ ਬਸ ਉਹਨੇ ਖਾਧੀਆਂ ਨੇ।
ਲਓ ਵੀ, ਵੀਰਾ ਵੀ ਲੱਗਿਆ ਵਾ ਇੱਕ ਨਾਲ ਦੀ ਨਾਲ ਸੇਵਾ ਕਰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਪੂਰੀ ਸੰਗਤ ਆ ਆ ਰਹੀ ਹੈ, ਪੂਰੀ ਸੰਗਤ। ਤੇ ਬਾਕੀ ਤੁਹਾਡੇ ਸਾਹਮਣੇ ਪਕੌੜੇ ਚੱਲ ਰਹੇ ਆ, ਚਾਹ ਚਾਹ ਚੱਲਦੀ ਹੈ ਨਾਲ ਜੀ। ਤੇ ਦੇਖੋ ਜੀ, ਸਾਰੇ ਆਲੇ ਦੁਆਲੇ ਦੇਖੋ ਜੀ, ਪੂਰੇ ਸੰਗਤ ਦਿਖਦੀ ਹੈ ਜੀ।
ਹਾਂਜੀ, ਉੱਥੇ ਤੇ ਲੰਗਰ ਤੋਂ ਜਿੱਥੇ ਆਪਣੇ ਅੱਡੇ ਪਰ ਲੰਗਰ ਚੱਲਦਾ ਸੀਗਾ ਜੀ, ਉੱਥੇ ਤੋਂ ਆ ਗਏ ਸੀਗੇ ਆਪਣੇ ਖੇਤ 'ਚ। ਆਪਾਂ ਹੁਣ ਲੱਦਣ ਲੱਗੇ ਹਾਂ ਜੀ ਟਰਾਲੀ। ਇਹ ਆ ਦੇਖੋ ਜੀ, ਟਰੈਕਟਰ ਖੜਾਤਾ ਖੇਤ 'ਚ। ਇੱਧਰ ਗੰਨਾ ਹੋ ਗਿਆ ਆਪਣਾ, ਬਸ ਹੁਣ ਲੋਡ ਕਰ ਦੇਣਾ ਬਸ ਇਹਨਾਂ ਨੇ। ਲਓ ਜੀ, ਇੱਧਰ ਹੋ ਗਿਆ ਗੰਨਾ ਤੇ ਰੋਟੀ ਲੱਗੇ ਮੈਂ ਖਾਣ, ਇਹਨਾਂ ਦਾ ਟਾਈਮ ਹੋਣ ਲੱਗਿਆ ਵਿਚਾਰਿਆਂ ਦਾ। ਚਲੋ ਜੀ, ਜੁੜੇ ਰਹੋ, ਬਾਕੀ ਦਿਖਾਉਂਦੇ ਆ ਲੱਦੇ ਤੇ ਬਾਅਦ ਥੋੜਾ ਜਿਹਾ। ਠੀਕ ਹੈ ਜੀ, ਜੁੜੇ ਰਹੋ ਜੀ, ਇਦਾਂ ਹੀ ਪਿਆਰ ਕਰਦੇ ਰਹੋ ਵੀਡੀਓ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬਰ ਵੀ ਕਰਿਓ। ਇਦਾਂ ਹੀ ਸਪੋਰਟ ਕਰਦੇ ਰਹੋ ਜੀ ਆਪਣੇ ਛੋਟੇ ਭਰਾ ਨੂੰ। ਠੀਕ ਹੈ ਜੀ, ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ। ਲਓ ਜੀ, ਲੱਗੇ ਮੈਂ ਗੰਨਾ ਲੋਡ ਕਰਨ। ਬਾਕੀ ਸਾਰਿਆਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ ਜੀ। ਨਾਲੇ ਮੈਂ ਤੁਹਾਨੂੰ ਕਿਹਾ ਸੀਗਾ ਜੀ ਬਈ ਇੱਕ ਹਜ਼ਾਰ ਸਬਸਕ੍ਰਾਈਬਰ ਕਰੋ ਜੀ, ਨਾਲੇ ਘੰਟੇ ਪੂਰੇ ਹੋ ਜਾਣਗੇ, ਚਾਰ ਹਜ਼ਾਰ ਘੰਟਾ ਪੂਰਾ ਹੋ ਹੋ ਗਿਆ। ਤੇ ਨਾਲੇ ਉਹਦੇ ਬਾਅਦ ਆਪਾਂ ਸਰਪ੍ਰਾਈਜ਼ ਕੱਢਾਂਗੇ। ਕਿਸੇ ਨੇ ਸਕਰੀਨਸ਼ਾਟ ਭੇਜੇ ਨਹੀਂ ਵੀ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਨੇ ਕਿਸੇ ਨੇ ਸਕਰੀਨਸ਼ਾਟ ਨਹੀਂ ਭੇਜਿਆ। ਬਾਕੀ ਉਹਨਾਂ ਨੂੰ ਬੇਨਤੀ ਹੈ ਜੀ ਵੀ ਸਕਰੀਨਸ਼ਾਟ ਪਹਿਲੇ ਇੱਕ ਹਜ਼ਾਰ ਦੇ ਵਿੱਚ ਮੈਂ ਨਾਮ ਕੱਢਣੇ ਆ। ਜਿਨ੍ਹਾਂ ਨੇ ਮੈਨੂੰ ਸਕਰੀਨਸ਼ਾਟ ਜਿਨ੍ਹਾਂ ਨੇ ਭੇਜਿਆ ਹੋਇਆ, ਫਿਰ ਉਹਨਾਂ ਦੇ ਨਾਮ ਨਿਕਲ ਜਾਣੇ। ਫਿਰ ਤੁਸੀਂ ਕਹਿਣਾ ਵੀ ਪਤਾ ਨਹੀਂ ਉਹਨਾਂ ਨੂੰ ਹੀ ਦੇ ਦਿੱਤੇ, ਆਪਣੇ ਬੰਦਿਆਂ ਨੂੰ, ਆਪਣੇ ਬੰਦਿਆਂ ਨੂੰ ਨਹੀਂ। ਬਾਕੀ ਜਿਹਨੇ ਜਿਹਨੇ ਸਕਰੀਨਸ਼ਾਟ ਭੇਜਿਆ, ਉਹਨਾਂ ਦੀ ਮੈਂ ਪਰਚੀ ਪਾ ਦੇਣੀ ਹੈ ਡੱਬੇ 'ਚ, ਤੇ ਇੱਕ ਆਪਣਾ ਨਾਮ ਤੇ ਆਪਣਾ ਸਕਰੀਨਸ਼ਾਟ ਵੀ ਹਾਂ ਸਬਸਕ੍ਰਾਈਬਰ ਹੋਇਆ ਵਾ। ਤੇ ਨਾਲੇ ਆਇਆ ਜੀ, ਆਪਣੀ ਵੀਡੀਓ ਦੇਖਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ। ਬਾਕੀ ਜਿਹੜੇ ਵੀਡੀਓ ਦੇਖਦੇ ਆ, ਲਾਈਕ ਕਰਦੇ ਆ ਜੀ, ਉਹਨਾਂ ਦਾ ਧੰਨਵਾਦ ਜੀ। ਤੇ ਜਿਹੜੇ ਵੀਡੀਓ ਦੇਖਦੇ ਉਹਨਾਂ ਦਾ ਵੀ ਧੰਨਵਾਦ। ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਸ਼ੇਅਰ ਕਰੋ ਜੀ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਇੱਥੇ ਤੱਕ। ਤੇ ਬਾਕੀ ਇਹੀ ਬੇਨਤੀ ਹੈ ਜੀ, ਜਿਹੜਾ ਮੈਂ ਕਿਹਾ ਜੀ ਵੀ ਜਿਹੜੇ ਆਪਾਂ ਨੇ ਸਰਪ੍ਰਾਈਜ਼ ਰੱਖਿਆ ਵਾ, ਸਰਪ੍ਰਾਈਜ਼ ਆਪਾਂ ਆਪਣੇ ਕੰਨੀ ਦਾ ਸਰਪ੍ਰਾਈਜ਼ ਹੈ ਜੀ ਆਪਣਾ ਬਈ ਨਾਮ ਦੇਣੇ ਆ, ਬਸ ਗਿਆਰਾਂ ਨਾਮ ਦੇਣੇ ਆ। ਉਹ ਆਪਾਂ ਨੇ ਲਾਈਵ ਦੇ ਵਿੱਚ ਵੀ ਬੋਲਿਆ ਹੋਇਆ, ਆਪਣੇ ਲਾਈਵ ਵੀਡੀਓ ਦੇਖ ਲਿਓ ਜੀ। ਸਾਰਿਆਂ ਨੂੰ ਬੇਨਤੀ ਹੈ, ਲਾਈਵ ਵੀਡੀਓ ਦੇਖ ਲਿਓ, ਉਹਦੇ ਵਿੱਚ ਸਾਰਾ ਕੁਝ ਦਿੱਤਾ ਹੋਇਆ, ਆਪਣਾ ਨੰਬਰ ਵੀ ਬੋਲਿਆ ਹੋਇਆ। ਤੇ ਬਾਕੀ ਤੁਸੀਂ ਚਲੋ ਠੀਕ ਹੈ ਜੀ। ਬਾਕੀ ਹੁਣ ਤੁਹਾਨੂੰ ਪਤਾ ਹੀ ਹੈ, ਸਾਰਾ ਕੁਝ ਮੈਂ ਵੀਡੀਓ ਦੇ ਵਿੱਚ ਬੋਲਿਆ ਵਾ, ਬਾਰ-ਬਾਰ ਚੰਗਾ ਨਹੀਂ ਲੱਗਦਾ। ਠੀਕ ਹੈ ਜੀ। ਤੇ ਉਹ ਸਰਪ੍ਰਾਈਜ਼ ਆ, ਗਿਆਰਾਂ ਨਾਮ ਕੱਢਣੇ ਆਪਾਂ ਨੇ ਡੱਬੇ ਦੇ ਵਿੱਚ ਪਾ ਦੇਣੇ ਆ। ਜਿਹਨੇ ਜਿਨ੍ਹਾਂ ਨੇ ਸਕਰੀਨਸ਼ਾਟ ਭੇਜਿਆ, ਉਹਨਾਂ ਨੇ ਆਪਣਾ ਨੰਬਰ ਦੇ ਦੇਣਾ, ਫੋਨ ਨੰਬਰ। ਠੀਕ ਹੈ ਜੀ।
ਚਲੋ ਆਪਣਾ ਸਕਰੀਨਸ਼ਾਟ ਭੇਜ ਦਿਓ, ਬਾਕੀ ਨਾਮ ਲਿਖ ਕੇ, ਬਸ ਆਪਣਾ ਨਾਮ ਲਿਖ ਦਿਓ, ਬਸ ਆਪਣਾ ਸਕਰੀਨਸ਼ਾਟ ਭੇਜ ਦਿਓ। ਬਾਕੀ ਬਿਨਾਂ ਟੈਨਸ਼ਨ ਤੇ ਫ੍ਰੀ ਹੋ ਕੇ ਆਪਣਾ ਸਕਰੀਨਸ਼ਾਟ ਭੇਜ ਦਿਓ, ਨਾਮ ਲਿਖ ਦਿਓ ਵੀ ਕਿਹਦੇ ਨਾਮ ਤੇ ਆ। ਠੀਕ ਹੈ ਜੀ। ਤੇ ਚਲੋ ਜੀ, ਠੀਕ ਹੈ ਜੀ, ਅੱਜ ਦੀ ਵੀਡੀਓ ਇੱਥੇ ਤੱਕ ਜੀ। ਸਾਰਿਆਂ ਨੂੰ ਬੇਨਤੀ ਹੈ ਜੀ, ਲਾਈਕ ਤੇ ਸ਼ੇਅਰ ਕਰਿਓ ਜੀ। ਠੀਕ ਹੈ ਜੀ, ਜੁੜੇ ਰਹੇ ਵੀਡੀਓ ਦੇ ਨਾਲ, ਬਾਕੀ ਆਪਣਾ ਇਦਾਂ ਹੀ ਪਿਆਰ ਦਿੰਦੇ ਰਹੋ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।